ਪਰ ਧਰਤੀ ਦੇ ਉੱਤੇ ਬੜੀਆਂ ਪ੍ਰੋਬਲਮਾਂ ਨੇ, ਭਾਵੇਂ ਉਹ ਸ਼ੈਲਰ ਵਾਲਿਆਂ ਦੀ ਹੜਤਾਲ ਹੋਵੇ ਜਾਂ ਆੜ੍ਹਤੀਆਂ ਦੀ ਹੜਤਾਲ ਹੋਵੇ ਜਾਂ ਲੇਬਰ ਦੀ ਹੜਤਾਲ ਹੋਵੇ। ਸਾਡੀ ਪੁਰਜ਼ੋਰ ਮੰਗ ਹੈ ਸਰਕਾਰ ਤੋਂ ਵੀ ਔਰ ਇਹਨਾਂ ਸਾਰੀਆਂ ਜਥੇਬੰਦੀਆਂ ਤੋਂ ਵੀ ਕਿ ਇਹ ਆਪਸੀ ਸਹਿਯੋਗ ਨਾਲ, ਆਪਸੀ ਤਾਲਮੇਲ ਨਾਲ ਕਿਰਪਾ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਹੁੰਚਣਾ ਸ਼ੁਰੂ ਹੋਇਆ, ਇਹ ਤੁਰੰਤ ਪ੍ਰਭਾਵ ਨਾਲ ਚੱਕਿਆ ਜਾਵੇ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਤੇ ਤੁਰੰਤ ਲੋੜੀਂਦੀ ਕਾਰਵਾਈ ਸਰਕਾਰ ਆਪਣੀ ਫਰਜ਼ ਨਿਭਾਵੇ ਔਰ ਜਿਹੜੀਆਂ ਐਸੋਸੀਏਸ਼ਨ ਹੈ ਉਹ ਆਪਣਾ ਫਰਜ਼ ਨਿਭਾਉਣ। ਔਰ ਦੂਸਰੇ ਪਾਸੇ ਬਾਸਪਤੀ ਦੇ ਜਿਹੜੇ ਰੇਟ ਘੱਟ ਮਿਲ ਰਹੇ ਹੈ, ਉਹਨਾਂ ਪ੍ਰਤੀ ਮੰਗ ਹੈ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਜਿੰਨਾ ਵੀ ਜ਼ਿਮੀਂਦਾਰ ਦਾ ਪਿਛਲੇ ਸਮੇਂ ਨਾਲੋਂ ਵੀ ਰੇਟ ਜਿਹੜੇ ਘੱਟ ਮਿਲ ਰਹੇ ਹੈ, ਉਹ ਕਿਸੇ ਵੀ ਤਰੀਕੇ, ਭਾਵੇਂ ਬੋਨਸ ਦੇਣ, ਭਾਵੇਂ ਕੋਈ ਹੋਰ ਤਰੀਕਾ ਅਪਣਾਉਣ, ਉਸ ਦੀ ਭਰਪਾਈ ਪੂਰੀ ਕਰਨ ਦੇ ਲਈ ਸਰਕਾਰ ਆਪਣੇ ਉਪਰਾਲੇ ਕਰੇ ਔਰ ਦੋਨੋਂ ਸਰਕਾਰਾਂ ਰਲ ਕੇ ਕਿਸਾਨ ਦਾ ਘਰ ਪੂਰਾ ਕਰਨ। ਪਰ ਧਰਤੀ ਦੇ ਉੱਤੇ ਬੜੀਆਂ ਪ੍ਰੋਬਲਮਾਂ ਨੇ, ਭਾਵੇਂ ਉਹ ਸ਼ੈਲਰ ਵਾਲਿਆਂ ਦੀ ਹੜਤਾਲ ਹੋਵੇ ਜਾਂ ਆੜ੍ਹਤੀਆਂ ਦੀ ਹੜਤਾਲ ਹੋਵੇ ਜਾਂ ਲੇਬਰ ਦੀ ਹੜਤਾਲ ਹੋਵੇ। ਸਾਡੀ ਪੁਰਜ਼ੋਰ ਮੰਗ ਹੈ ਸਰਕਾਰ ਤੋਂ ਵੀ ਔਰ ਇਹਨਾਂ ਸਾਰੀਆਂ ਜਥੇਬੰਦੀਆਂ ਤੋਂ ਵੀ ਕਿ ਇਹ ਆਪਸੀ ਸਹਿਯੋਗ ਨਾਲ, ਆਪਸੀ ਤਾਲਮੇਲ ਨਾਲ ਕਿਰਪਾ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਹੁੰਚਣਾ ਸ਼ੁਰੂ ਹੋਇਆ, ਇਹ ਤੁਰੰਤ ਪ੍ਰਭਾਵ ਨਾਲ ਚੱਕਿਆ ਜਾਵੇ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਤੇ ਤੁਰੰਤ ਲੋੜੀਂਦੀ ਕਾਰਵਾਈ ਸਰਕਾਰ ਆਪਣੀ ਫਰਜ਼ ਨਿਭਾਵੇ ਔਰ ਜਿਹੜੀਆਂ ਐਸੋਸੀਏਸ਼ਨ ਹੈ ਉਹ ਆਪਣਾ ਫਰਜ਼ ਨਿਭਾਉਣ। ਔਰ ਦੂਸਰੇ ਪਾਸੇ ਬਾਸਪਤੀ ਦੇ ਜਿਹੜੇ ਰੇਟ ਘੱਟ ਮਿਲ ਰਹੇ ਹੈ, ਉਹਨਾਂ ਪ੍ਰਤੀ ਮੰਗ ਹੈ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਜਿੰਨਾ ਵੀ ਜ਼ਿਮੀਂਦਾਰ ਦਾ ਪਿਛਲੇ ਸਮੇਂ ਨਾਲੋਂ ਵੀ ਰੇਟ ਜਿਹੜੇ ਘੱਟ ਮਿਲ ਰਹੇ ਹੈ, ਉਹ ਕਿਸੇ ਵੀ ਤਰੀਕੇ, ਭਾਵੇਂ ਬੋਨਸ ਦੇਣ, ਭਾਵੇਂ ਕੋਈ ਹੋਰ ਤਰੀਕਾ ਅਪਣਾਉਣ, ਉਸ ਦੀ ਭਰਪਾਈ ਪੂਰੀ ਕਰਨ ਦੇ ਲਈ ਸਰਕਾਰ ਆਪਣੇ ਉਪਰਾਲੇ ਕਰੇ ਔਰ ਦੋਨੋਂ ਸਰਕਾਰਾਂ ਰਲ ਕੇ ਕਿਸਾਨ ਦਾ ਘਰ ਪੂਰਾ ਕਰਨ। ਪਰ ਧਰਤੀ ਦੇ ਉੱਤੇ ਬੜੀਆਂ ਪ੍ਰੋਬਲਮਾਂ ਨੇ, ਭਾਵੇਂ ਉਹ ਸ਼ੈਲਰ ਵਾਲਿਆਂ ਦੀ ਹੜਤਾਲ ਹੋਵੇ ਜਾਂ ਆੜ੍ਹਤੀਆਂ ਦੀ ਹੜਤਾਲ ਹੋਵੇ ਜਾਂ ਲੇਬਰ ਦੀ ਹੜਤਾਲ ਹੋਵੇ। ਸਾਡੀ ਪੁਰਜ਼ੋਰ ਮੰਗ ਹੈ ਸਰਕਾਰ ਤੋਂ ਵੀ ਔਰ ਇਹਨਾਂ ਸਾਰੀਆਂ ਜਥੇਬੰਦੀਆਂ ਤੋਂ ਵੀ ਕਿ ਇਹ ਆਪਸੀ ਸਹਿਯੋਗ ਨਾਲ, ਆਪਸੀ ਤਾਲਮੇਲ ਨਾਲ ਕਿਰਪਾ ਕਰਕੇ ਜਿਹੜਾ ਮੰਡੀਆਂ ਦੇ ਵਿੱਚ ਝੋਨਾ ਪਹੁੰਚਣਾ ਸ਼ੁਰੂ ਹੋਇਆ, ਇਹ ਤੁਰੰਤ ਪ੍ਰਭਾਵ ਨਾਲ ਚੱਕਿਆ ਜਾਵੇ, ਜ਼ਿਮੀਂਦਾਰ ਦਾ ਕੋਈ ਨੁਕਸਾਨ ਨਾ ਹੋਵੇ। ਇਹਦੇ ਤੇ ਤੁਰੰਤ ਲੋੜੀਂਦੀ ਕਾਰਵਾਈ ਸਰਕਾਰ ਆਪਣੀ ਫਰਜ਼ ਨਿਭਾਵੇ ਔਰ ਜਿਹੜੀਆਂ ਐਸੋਸੀਏਸ਼ਨ ਹੈ ਉਹ ਆਪਣਾ ਫਰਜ਼ ਨਿਭਾਉਣ। ਔਰ ਦੂਸਰੇ ਪਾਸੇ ਬਾਸਪਤੀ ਦੇ ਜਿਹੜੇ ਰੇਟ ਘੱਟ ਮਿਲ ਰਹੇ ਹੈ, ਉਹਨਾਂ ਪ੍ਰਤੀ ਮੰਗ ਹੈ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਜਿੰਨਾ ਵੀ ਜ਼ਿਮੀਂਦਾਰ ਦਾ ਪਿਛਲੇ ਸਮੇਂ ਨਾਲੋਂ ਵੀ ਰੇਟ ਜਿਹੜੇ ਘੱਟ ਮਿਲ ਰਹੇ ਹੈ, ਉਹ ਕਿਸੇ ਵੀ ਤਰੀਕੇ, ਭਾਵੇਂ ਬੋਨਸ ਦੇਣ, ਭਾਵੇਂ ਕੋਈ ਹੋਰ ਤਰੀਕਾ ਅਪਣਾਉਣ, ਉਸ ਦੀ ਭਰਪਾਈ ਪੂਰੀ ਕਰਨ ਦੇ ਲਈ ਸਰਕਾਰ ਆਪਣੇ ਉਪਰਾਲੇ ਕਰੇ ਔਰ ਦੋਨੋਂ ਸਰਕਾਰਾਂ ਰਲ ਕੇ ਕਿਸਾਨ ਦਾ ਘਰ ਪੂਰਾ ਕਰਨ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।